ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਕਰਨਾ, ਗੁਰਪਾਲ ਨੇ ਚਾਰ ਕੱਟਤੀਆਂ, ਕੁਝ ਬੱਚਿਆਂ ਨੇ ਤਿੰਨ ਕੱਟੀਆਂ, ਕੁਝ ਨੇ ਦੋ ਕੱਟੀਆਂ। ਸ਼ਾਬਾਸ਼, ਦੱਬ ਕੇ ਪਤੰਗਾਂ ਉਡਾਓ ਔਰ ਜ਼ਿਆਦਾ ਤੋਂ ਜ਼ਿਆਦਾ ਸਕੋਰ ਲਓ। ਜਿਹਨੇ 10 ਪਤੰਗਾਂ ਕੱਟਤੀਆਂ, ਉਹਦੇ ਲਈ ਇੱਕ ਬੜਾ ਹੀ ਇੱਕ ਸਪੈਸ਼ਲ ਅਸੀਂ ਸਲੂਟ ਕਰਾਂਗੇ, ਕਲੈਪਿੰਗ ਕਰਾਂਗੇ। ਜਲਦੀ ਜਲਦੀ ਸਕੋਰ ਵਧਾਓ ਆਪਣੇ ਤੇ ਬਹੁਤ ਵਧੀਆ ਇਨਾਮ ਪਾਓ।
ਤੂੰ ਫੋਨ ਨਹੀਂ ਚੱਕਿਆ, ਤੂੰ ਮੈਂ ਤੈਨੂੰ।
ਇੱਕ ਪਤੰਗ ਕੱਟਣ ਨਾਲ ਬੱਚੋ ਇੱਕ ਸਕੋਰ ਮਿਲਦਾ ਹੈ। ਸਭ ਤੋਂ ਵੱਧ ਸਕੋਰ ਵਾਲੇ ਬੱਚੇ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਸਨਮਾਨਿਤ ਕਰਾਂਗੇ। ਕੋਈ ਉਹਨੂੰ ਬਹੁਤ ਸੀਰੀਅਸ ਫਾਲਟ ਨਜ਼ਰ ਆਇਆ, ਉਹ ਪਤੰਗ ਚੇਂਜ ਕਰਨ ਆਇਆ ਆਪਦੀ। ਹਾਂ, ਕੋਈ ਟੈਕਨੀਕਲ ਇਸ਼ੂ ਆ ਗਿਆ। ਵੈਸੇ ਟੈਕਨੋਲੋਜੀ ਕਾਫੀ ਇੰਪਰੂਵ ਹੋ ਗਈ ਹੈ, ਪਰ ਪ੍ਰਣਵ ਨੇ ਉਹਨੂੰ ਵੀ ਚੈੱਕ।
ਸੈਕਿੰਡ ਪਲੇਅਰ ਨੂੰ 500 ਤੇ ਥਰਡ ਨੂੰ 500।
ਸੋਨੂ ਮੂੰਗਾ ਜੀ ਨੇ ਬਹੁਤ ਚਾਅ ਨਾਲ ਜਿਹੜਾ ਹੈਗਾ ਪਤੰਗ ਉਡਾ ਕੇ ਦਿੱਤੀ ਸੀ, ਪਰ ਢਿੰਗੜਾ ਜੀ ਨੇ ਉਹ ਵੀ ਲਾਹਤੀ। ਦੱਸੋ ਫਿਰ ਢਿੰਗੜਾ ਜੀ ਹਜੇ ਕਹਿੰਦੇ ਵੀ ਪਤੰਗ ਉਡਾਓ।
ਲਓ ਜੀ, ਸਾਡੇ ਸ਼ਹਿਰ ਦੇ ਪੱਤਰਕਾਰ ਕ੍ਰਿਸ਼ਨ ਢਿੰਗੜਾ ਜੀ ਪਤੰਗ ਉਡਾਉਂਦੇ ਹੋਏ। ਅੱਜ ਜਿਹੜਾ ਮੁਕਾਬਲਾ ਚੱਲ ਰਿਹਾ ਹੈ।
ਚੱਕਰੀ ਪਤੰਗ। ਚੱਕਰੀ ਪਤੰਗ। ਹਾਂ, ਚੱਕਰੀ, ਚੱਕਰੀ ਵੇਖ ਉੜਦਾ, ਵੇਖ, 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 ਵੇਖ।
ਹੈਲੋ, ਅਲਾਇੰਸ ਕਲੱਬ ਦੇ ਛਤਰ ਛਾਇਆ ਹੇਠ ਅਰਵਿੰਦ ਨਗਰ ਦੇ ਸਹਿਯੋਗ ਨਾਲ ਅੱਜ ਦਾ ਜਿਹੜਾ ਪਤੰਗਬਾਜ਼ੀ ਦਾ ਕੰਪੀਟੀਸ਼ਨ ਖਤਮ ਹੋਇਆ। ਬਹੁਤ ਹੀ ਬੱਚਿਆਂ ਨੇ ਜੋਸ਼ ਨਾਲ ਭਾਗ ਲਿਆ। ਅਰਵਿੰਦ ਨਗਰ ਵਾਲੇ ਵੀ ਸਾਰੇ ਜਿੰਨੇ ਵੀ ਸੱਜਣ ਕਲੋਨੀ ਵਾਸੀ ਇੱਥੇ ਬੈਠੇ ਆ, ਖਾਸ ਕਰਕੇ ਸਾਡੇ ਅਜਮੇਰ ਸਿੰਘ ਜੀ ਬਰਾੜ ਸਾਹਿਬ, ਸਾਡੇ ਲਖਵਿੰਦਰ ਜੀ ਜੈਤੋ ਜੀ, ਰਜਿੰਦਰ ਜੀ ਚਲੇ ਗਏ ਆ, ਬਾਕੀ ਸਾਡੇ ਗੋਇਲ ਸਾਹਿਬ, ਮਨਦੀਪ ਜੀ, ਸਾਰੇ ਬਹੁਤ ਹੀ ਜੋਸ਼ ਵਿੱਚ ਕਰਾ ਰਹੇ ਆ। ਤਾਂ ਬਾਹਰੋਂ ਆਏ ਸੱਜਣਾਂ ਵਿੱਚੋਂ ਮਿੱਟਾ ਨਰੂਲਾ ਜੀ ਬੜੇ ਉਚੇਚੇ ਤੌਰ ਤੇ ਆਏ, ਬੜੇ ਪਿਆਰੇ ਤੇ ਸਾਡੇ।
ਹਾਂ, ਫਰੇਮ ਦਾ। ਹਾਂ, ਸਵੇਰੇ ਜਾਣਾ। ਵਾਹ ਜੀ।
Thank you, thank you, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚਾਹ ਚੰਗਾ, ਤੈਨੂੰ ਮੈਂ ਬਾਅਦ ਚ। ਇੱਕ ਮਿੰਟ, ਇੱਕ ਮਿੰਟ। ਓਏ। ਉੱਥੇ ਆਊਗਾ ਬਈ।
ਪਾਰਟਿਸਿਪੇਟ ਕੀਤਾ। ਇਹਦੀ ਪਤੰਗ ਉਡਾਉਣ ਦੀ ਕਲਾ ਵਾਕਈ ਵੇਖਣ ਯੋਗ ਸੀ। ਇਹਦੇ ਵਾਸਤੇ ਕਲੈਪਿੰਗ ਹੋ ਜੇ। Mister Soham, youngest player of the event of today, Mister Soham. ਤਾਂ ਹੁਣ ਜਿਹੜਾ ਬਹੁਤ ਹੀ ਸਭ ਨੂੰ ਇੰਤਜ਼ਾਰ ਸੀ, ਜਿਹੜਾ ਪਹਿਲਾ ਨਾਮ ਆਪਾਂ ਅਨਾਉਂਸ ਕਰਨ ਜਾ ਰਹੇ ਹਾਂ, ਸਾਰਿਆਂ ਨੂੰ ਬਹੁਤ ਇੰਤਜ਼ਾਰ ਸੀ, ਬੱਚੇ ਪੁੱਛ ਵੀ ਰਹੇ ਸੀ, ਮੈਂ ਕਿਹਾ ਵੀ ਇਹ ਸੀਕ੍ਰੇਟ ਹੈ। ਤਾਂ first award of today's function goes to Mister Gurpal. Clapping ਹੋ ਜੇ ਗੁਰਪਾਲ ਵਾਸਤੇ। ਇਹ ਅੱਜ ਦੇ ਫੰਕਸ਼ਨ ਦਾ, ਅੱਜ ਦੇ ਇਵੈਂਟ ਦਾ ਫਸਟ ਪਾਰਟਿਸਪੈਂਟ ਹੈ, ਨੰਬਰ 1 ਤੇ ਰਿਹਾ। ਗੁਰਪਾਲ, ਸ਼ਾਬਾਸ਼ ਬੇਟਾ, ਪਤੰਗਾਂ ਵੀ ਉਡਾਉਣੀਆਂ, ਪੜ੍ਹਾਈ ਵੀ ਕਰਨੀ ਹੈ ਨਾਲ। ਔਰ ਨਾਲ ਤੂੰ ਇਹਨੂੰ ਅਸੀਂ ਅੱਜ ਚਾਈਨਾ ਡੋਰ ਤੋਂ ਬਿਨਾਂ ਉਡਾਉਣ ਵਾਲੇ ਇਸ ਕੰਪੀਟੀਸ਼ਨ ਦਾ ਇੱਕ ਇਹਨੂੰ ਵਾਰੀਅਰ ਦੇ ਤੌਰ ਤੇ ਵੀ ਅਸੀਂ ਇਹਨੂੰ ਨੋਮਨਕਲੇਟ ਕਰ ਸਕਦੇ ਹਾਂ। Mister Gurpal Singh, first position, Mister Gurpal. Thank you, press ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਕਵਰੇਜ ਬੱਚਿਆਂ ਨੂੰ ਜੋਸ਼ ਵੀ ਇਹਦੇ ਨਾਲ ਆਉਂਦਾ ਹੈ
ਲਓ ਜੀ ਆਜ਼ਾਦ ਜੀ ਤੁਹਾਡੀ।
ਨਹੀਂ, ਮੈਂ ਤਾਂ ਨਹੀਂ ਉਡਾਈ।
ਤੇ ਉਹਦੇ ਨਾਲ ਹੋਰ ਬੱਚਿਆਂ ਨੂੰ ਸਪੋਰਟਸ ਦੀ ਭਾਵਨਾਵਾਂ ਆਉਂਦੀ ਹੈ।
ਤੁਹਾਨੂੰ ਇਨਾਮ ਸ਼ੀਲਡ ਮਿਲਣੀ ਹੈ। ਨਾਮ ਬੋਲਿਆ ਤੁਹਾਡਾ?
ਕਦੋਂ ਬੋਲਿਆ?
ਲੈ, ਉਦੋਂ ਮੈਂ ਰੋਕਤਾ ਸੀਗਾ, ਮੈਂ ਕਿਹਾ ਪਹਿਲਾਂ ਬੱਚਿਆਂ ਨੂੰ ਦੇ ਦਿਓ।
ਉਦੋਂ ਵੀ ਛੋਟੇ ਬੱਚੇ ਆ ਮੈਂ ਕਿਹਾ।
ਕਮਾਲ ਦੀ ਗੱਲ।
Thank you professor ਸਾਹਿਬ, ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਵਧੀਆ ਸਟੇਜ ਚਲਾਈ। ਮੈਨੂੰ ਅੱਜ ਪਤਾ ਲੱਗਿਆ ਵੀ ਇੰਨੇ ਵਧੀਆ ਕਮੈਂਟੇਟਰ ਹੈ, ਇਹਨਾਂ ਨੂੰ ਤਾਂ ਇੰਡੀਆ ਟੀਮ 'ਚ ਜਾਣਾ ਚਾਹੀਦਾ ਵੈਸੇ। ਬਹੁਤ ਵਧੀਆ ਕਮੈਂਟੇਟਰ ਹੈ ਤੇ ਇਹਨਾਂ ਨੇ ਬਹੁਤ ਵਧੀਆ ਸਟੇਜ ਚਲਾਈ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਅਸੀਂ ਮਾਈਕ ਨਹੀਂ ਫੜਿਆ ਕਰਨਾ, ਅਸੀਂ ਪ੍ਰੋਫੈਸਰ ਸਾਹਿਬ ਨੂੰ ਫੜਾ ਦਿਆ ਕਰਨਾ।
ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜੇ ਪਤੰਗ ਮੁਕਾਬਲੇ ਆ ਜੀ, ਉਹ ਅਰਵਿੰਦ ਨਗਰ ਵਿਕਾਸ ਕਮੇਟੀ ਤੇ ਅਲਾਇੰਸ ਕਲੱਬ ਕੋਟਕਪੂਰਾ ਦੇ ਸਿਟੀ ਦੇ ਸਾਂਝੇ ਪ੍ਰੋਗਰਾਮ ਦੇ ਤਹਿਤ ਇਹ ਜਿਹੜਾ ਪ੍ਰੋਗਰਾਮ ਰੱਖਿਆ ਗਿਆ। ਇਸ ਦੇ ਵਿੱਚ ਜਿਹੜਾ ਹੈਗਾ ਮੇਨ ਜਿਹੜਾ ਸਾਡਾ ਏਜੰਡਾ ਰਿਹਾ ਹੈਗਾ, ਉਹ ਉਹ ਚਾਈਨਾ ਡੋਰ ਨੂੰ ਲੈ ਕੇ ਰਿਹਾ ਕਿ ਚਾਈਨਾ ਡੋਰ ਐਸੇ ਮੁਕਾਬਲਿਆਂ ਦੇ ਵਿੱਚ ਬਿਲਕੁਲ ਵੀ ਨਹੀਂ ਵਰਤੀ ਗਈ, ਕਿਉਂਕਿ ਇਹ ਜਿਹੜੀ ਚਾਈਨਾ ਡੋਰ ਹੈ, ਇਹ ਇੱਕ ਖੂਨੀ ਡੋਰ ਹੈ। ਅਸੀਂ ਇਹਨੂੰ ਖੂਨੀ ਡੋਰ ਕਹਿ ਕੇ ਬੁਲਾਉਂਦੇ ਆ। ਖੂਨੀ ਡੋਰ ਤਾਂ ਬੁਲਾਉਂਦੇ ਆ ਕਿਉਂਕਿ ਇਹ ਬਹੁਤ ਸਾਰੇ ਆਮ ਕਰਕੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਇਹਨਾਂ ਦਿਨਾਂ ਦੇ ਵਿੱਚ ਹਾਦਸੇ ਹੁੰਦੇ ਆ, ਕਿਸੇ ਦੇ ਗਲ ਕੱਟੇ ਜਾਂਦੇ ਆ, ਕਿਸੇ ਦੇ ਸਿਰ ਤੇ ਵੱਜਦੀ ਆ, ਕਿਸੇ ਦੇ ਮੱਥੇ ਤੇ, ਕਿਸੇ ਦੇ ਪੱਟਾਂ ਤੇ, ਤੇ ਬਹੁਤ ਸਾਰੇ ਹਾਦਸੇ ਹੁੰਦੇ ਆ। ਇਹ ਪਲਾਸਟਿਕ ਡੋਰ ਹੋਣ ਦੇ ਨਾਤੇ ਇਹਨਾਂ ਦਾ ਪੰਛੀਆਂ ਦਾ ਵੀ ਇਹਦੇ ਵਿੱਚ ਨੁਕਸਾਨ ਹੁੰਦਾ, ਕਿਉਂਕਿ ਪੰਛੀ ਵੀ ਵੱਢੇ ਜਾਂਦੇ, ਉਹਨਾਂ ਦੀਆਂ ਵੀ ਮੌਤਾਂ ਹੁੰਦੀਆਂ। ਤਾਂ ਇਸ ਕੰਪੀਟੀਸ਼ਨ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਹੈਗਾ ਚਾਈਨਾ ਡੋਰ ਨੂੰ ਬੈਨ ਕੀਤਾ ਗਿਆ ਹੈਗਾ। ਤੇ ਜਿਹੜਾ ਅੱਜ ਦਾ ਪ੍ਰੋਗਰਾਮ ਆ, ਬੜਾ ਸੁੱਖ ਸ਼ਾਂਤੀ ਦੇ ਨਾਲ, ਬੜੇ ਧੂਮ-ਧਾਮ ਨਾਲ ਮਨਾਇਆ ਗਿਆ ਹੈਗਾ। ਤਕਰੀਬਨ 30 ਤੋਂ 35 ਬੱਚਿਆਂ ਨੇ ਇਸ ਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿੱਤਾ ਹੈਗਾ ਤੇ ਸਾਰੇ ਵਿਕਾਸ ਕਮੇਟੀ ਦੇ ਜਿਹੜੇ ਮੈਂਬਰ, ਅਲਾਇੰਸ ਕਲੱਬ ਦੇ ਮੈਂਬਰ, ਉਹ ਮੌਜੂਦ ਰਹੇ ਆ। ਬਹੁਤ ਬਹੁਤ ਧੰਨਵਾਦ।
ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪੰਜਾਬ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹੈਗੇ ਆ ਕਿ ਤੁਸੀਂ ਪਤੰਗਾਂ ਜ਼ਰੂਰ ਉਡਾਓ, but without any China door. China ਡੋਰ ਦਾ ਜਿਹੜਾ ਹੈਗਾ ਵਰਤੋਂ ਆ ਪੂਰੀ ਤਰ੍ਹਾਂ ਬੈਨ ਹੋਣੀ ਚਾਹੀਦੀ ਆ। ਕੱਲੀਆਂ ਸਰਕਾਰਾਂ ਨਹੀਂ ਇਹਦੇ ਵਿੱਚ ਮਤਲਬ ਇਹਦੇ ਤੇ ਇਕੱਲਾ ਜ਼ੋਰ ਲਾ ਸਕਦੀਆਂ, ਸਾਡੀ ਵੀ ਇੱਕ ਮੁੱਢਲੀ ਜਾਣ ਮਤਲਬ ਬਣਦੀ ਹੈਗੀ ਹੈ ਜ਼ਿੰਮੇਵਾਰੀ ਕਿ ਇਹਨੂੰ ਤੇ ਪੂਰੀ ਤਰ੍ਹਾਂ ਜਿਹੜਾ ਹੈਗਾ ਬੱਚਿਆਂ ਨੂੰ ਇਸ ਤੋਂ ਅਵੇਅਰ ਕਰੋ।
ਮਾਂ-ਬਾਪ ਦਾ ਵੀ ਫਰਜ਼ ਬਣਦਾ ਕਿ ਬੱਚਿਆਂ ਨੂੰ ਚਾਈਨਾ ਡੋਰ ਨਾ ਖਰੀਦਣ।
ਬਿਲਕੁਲ, ਮਾਪਿਓ ਦਾ ਤਾਂ ਪਹਿਲੇ ਦੇ ਟਾਈਮ ਤੇ ਫਰਜ਼ ਬਣਦਾ ਹੈਗਾ। ਫਸਟ ਜਿਹੜਾ ਫਰਜ਼ ਆ ਮਾਪਿਓ ਦਾ ਹੀ ਆ। ਅਗਰ ਕਿਸੇ ਦੁਕਾਨ ਤੋਂ ਚਾਈਨਾ ਡੋਰ ਮਿਲਦੀ ਵੀ ਆ ਤਾਂ ਬੱਚਿਆਂ ਨੂੰ ਸਮਝਾਉਣ ਕਿ ਬੇਟਾ, ਇਹ ਚਾਈਨਾ ਡੋਰ ਹੈ, ਨਹੀਂ ਖਰੀਦਣੀ। ਅਗਰ ਮਾਪਿਓ ਖਰੀਦਣ ਜਾਂਦੇ ਤਾਂ ਮਾਪਿਓ ਵੀ ਉਸ ਚਾਈਨਾ ਡੋਰ ਨੂੰ ਜਿਹੜਾ ਹੈ ਬਿਲਕੁਲ ਵੀ ਨਾ ਖਰੀਦਣ, ਤਾਂ ਜੋ ਮਾਰਕੀਟ ਦੇ ਵਿੱਚ ਉਹ ਆ ਹੀ ਨਾ ਪਾਵੇ।
ਕਿਤੇ ਨਾ ਕਿਤੇ ਮਾਰਕੀਟ ਦੇ ਵਿੱਚ ਚਾਈਨਾ ਡੋਰ ਚੱਲਦੀ ਰਹੀ ਕੱਲ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਮੈਂ ਤਾਂ ਇਹ ਕਹੂੰਗਾ ਸਰਕਾਰ ਨੇ ਬਹੁਤ ਇਸ ਤੇ ਸਖਤੀ ਕੀਤੀ ਹੈਗੀ ਆ, ਤੇ ਸਖਤੀ ਦਾ ਅੱਜ ਜਿਹੜਾ ਹੈਗਾ ਪੂਰੇ ਪੰਜਾਬ ਵਿੱਚ ਦੇਖਿਆ ਵੀ ਗਿਆ ਹੈਗਾ ਕਿ ਚਾਈਨਾ ਡੋਰ ਬਹੁਤ ਘੱਟ ਵਰਤੀ ਗਈ ਆ। ਪਰ ਕੁਝ ਦੁਕਾਨਦਾਰ ਹੈਗਾ ਜਿਹੜਾ ਲੁੱਕ ਛੁਪ ਕੇ ਵੇਚਦੇ ਵੀ ਆ। ਉਹਦੇ ਵਿੱਚ ਮੈਂ ਕਹਿੰਦਾ ਦੁਕਾਨਦਾਰਾਂ ਦੀ ਗਲਤੀ ਨਹੀਂ ਹੈਗੀ, ਮਾਂ ਪਿਓ ਦੀ ਗਲਤੀ ਆ, ਕਿਉਂਕਿ ਅਗਰ ਮਾਂ ਪਿਓ ਉਸ ਚਾਈਨਾ ਡੋਰ ਨੂੰ ਖਰੀਦਣ ਹੀ ਨਾ ਤਾਂ ਉਹ ਵਿਕੂਗੀ ਨਹੀਂ।
ਪਤੰਗਬਾਜ਼ੀ ਦੇ ਮੁਕਾਬਲੇ ਕਰਾਏ ਗਏ, ਉਹਦੇ ਬਾਰੇ ਕੀ ਕਹੋਗੇ?
ਅੱਜ ਦਾ ਜੋ ਮੁਕਾਬਲਾ ਕਰਵਾਇਆ ਗਿਆ ਹੈ ਪਤੰਗਬਾਜ਼ੀ ਦਾ, ਸਾਡੀ ਇੱਕ ਸੋਚ ਸੀ, ਜੋ ਚਾਈਨਾ ਡੋਰ ਹੈ ਇਹ ਇੱਕ ਬਹੁਤ ਖਤਰਨਾਕ ਡੋਰ ਹੈ, ਜਿਸ ਦੇ ਨਾਲ ਸਾਨੂੰ ਬੀਤੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਖਬਰਾਂ ਸੁਣਨ ਨੂੰ ਮਿਲੀਆਂ ਕਿ ਜਿਸ ਦੇ ਨਾਲ ਬਹੁਤ ਸਾਰੇ ਜਾਨੀ ਨੁਕਸਾਨ ਵੀ ਹੋ ਗਏ ਹੈ। ਤਾਂ ਅਸੀਂ ਜਦੋਂ ਬੱਚਿਆਂ ਦਾ ਕੰਪੀਟੀਸ਼ਨ ਕਰਵਾਇਆ, ਬੱਚਿਆਂ ਨੂੰ ਉਤਸ਼ਾਹਿਤ ਕੀਤਾ ਕਿ ਤੁਹਾਨੂੰ ਇਨਾਮ ਦਿੱਤੇ ਜਾਣਗੇ। ਜਦੋਂ ਬੱਚੇ ਇੱਥੇ ਆਏ ਤਾਂ ਬੱਚਿਆਂ ਦੇ ਅਸੀਂ ਦੇਖਿਆ ਕਿ ਉਹਨਾਂ ਦੇ ਖੁੱਦਿਆਂ ਦੇ ਹੱਥ ਵੀ ਵੱਢੇ ਹੋਏ ਸੀ। ਉਹ ਚਾਈਨਾ ਡੋਰ ਦਾ ਹੀ ਇੱਕ ਕਮਾਲ ਸੀ। ਜੇਕਰ ਚਾਈਨਾ ਡੋਰ ਹੱਥ ਵੱਢ ਸਕਦੀ ਹੈ, ਜੋ ਹਾਰਡ ਚੀਜ਼ ਹੁੰਦੀ ਹੈ, ਤਾਂ ਸਾਡਾ ਗਲਾ ਤਾਂ ਬੜੀ ਸਪੀਡਲੀ ਵੱਢਿਆ ਜਾ ਸਕਦਾ ਹੈ। ਤਾਂ ਪੰਛੀਆਂ ਨੂੰ ਵੀ ਇਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੈ, ਜੋ ਕਿ ਇੱਕ ਪੈਸੇ ਦੀ ਔਰ ਜਾਨੀ ਮਾਲ ਦੀ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਅਲਾਇੰਸ ਕਲੱਬ ਦੇ ਨਾਲ ਰਲ ਕੇ ਅਰਵਿੰਦ ਨਗਰ ਵਿਕਾਸ ਕਮੇਟੀ ਦੇ ਵਿੱਚ ਇਹ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਸ ਦੇ ਨਾਲ ਅੱਜ ਦੀ ਡੇਟ ਦੇ ਵਿੱਚ ਸਾਨੂੰ ਇਸ ਦਾ ਬਹੁਤ ਹੀ ਜ਼ਿਆਦਾ ਉਤਸ਼ਾਹ ਮਿਲਿਆ ਔਰ ਬੱਚਿਆਂ ਨੇ ਵੀ ਪ੍ਰਣ ਲਿੱਤਾ। ਸਾਡੇ ਸਾਹਿਲ ਜੀ ਬੱਚਾ ਬਹੁਤ ਸਮਝਦਾਰ ਹੈ, ਇਸ ਨੇ ਪ੍ਰਣ ਲਿੱਤਾ ਕਿ ਮੈਂ ਅੱਜ ਤੋਂ ਬਾਅਦ ਚਾਈਨਾ ਡੋਰ ਨਹੀਂ ਵਰਤਾਂਗਾ। ਤਾਂ ਇਹ ਅੱਜ ਦੀ ਡੇਟ 'ਚ ਸੈਕਿੰਡ ਨੰਬਰ ਵੀ ਅਨਾਉਂਸ ਹੋਏ ਨੇ, ਜਿਨ੍ਹਾਂ ਨੂੰ ਇਹਨਾਂ ਨੂੰ ਇਨਾਮ ਵੀ ਦਿੱਤਾ ਜਾਏਗਾ। ਤਾਂ ਸਾਡੇ ਲਈ ਇੱਕ ਵੀ ਜਾਨ ਬਚ ਜਾਂਦੀ ਹੈ ਤਾਂ ਅਸੀਂ ਇਹ ਸਮਝਦੇ ਹਾਂ ਕਿ ਅਲਾਇੰਸ ਕਲੱਬ ਦੇ ਵੱਲੋਂ ਇਹ ਜਿਹੜਾ ਉਪਰਾਲਾ ਆ, ਇਹ ਬਹੁਤ ਵੱਡਾ ਉਪਰਾਲਾ ਹੋਇਆ ਹੈ।
ਪੰਜਾਬ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਪੰਜਾਬ ਦੇ ਵਾਸਤੇ?
ਸਾਰੇ ਪੰਜਾਬ ਵਾਸੀਆਂ ਨੂੰ ਇਹੀ ਸੰਦੇਸ਼ ਹੈ ਕਿ ਜੋ ਚਾਈਨਾ ਡੋਰ ਦਾ ਹੈ, ਇਸ ਦਾ ਵਿਰੋਧ ਕੀਤਾ ਜਾਵੇ, ਤਾਂ ਪਤੰਗ ਉਡਾਣੀ ਚਾਹੀਦੀ ਹੈ। ਅੱਜ ਅਸੀਂ ਇੱਥੇ ਬੱਚਿਆਂ ਨੂੰ ਜੋ ਉਤਸ਼ਾਹ ਦਿੱਤਾ ਆ, ਅਸੀਂ ਡਿਫੈਂਸ ਵੀ ਸਿਖਾਇਆ ਆ ਕਿ ਜਿਸ ਦੀਆਂ ਦੋ ਪਤੰਗਾਂ ਵੱਢੀਆਂ ਗਈਆਂ, ਉਹ ਕੰਪੀਟੀਸ਼ਨ ਚੋਂ ਬਾਹਰ ਆਏਗਾ। ਸਾਡੇ ਲਈ ਸਭ ਤੋਂ ਵੱਡੀ ਚੀਜ਼ ਬਚਾਓ ਵੀ ਬਹੁਤ ਵੱਡਾ ਇੱਕ ਮਾਇਨਾ ਰੱਖਦੀ ਹੈ। ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਬਹਿਕਾਵੇ ਔਰ ਬਹੁਤ ਸਾਰੇ ਲਾਲਚ ਆਉਂਦੇ ਆ, ਜਿਸ ਦੇ ਨਾਲ ਸਾਨੂੰ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ। ਚਾਈਨਾ ਡੋਰ ਇੱਕ ਬਹੁਤ ਵੱਡਾ ਲਾਲਚ ਦਿੱਤਾ ਜਾ ਰਿਹਾ, ਜਿਸ ਦੇ ਨਾਲ ਬਹੁਤ ਵੱਡਾ ਖੂਨੀ ਖੇਡ ਵੀ ਰਚਿਆ ਜਾ ਰਿਹਾ ਹੈ।
ਸਰ, ਟੋਟਲ ਕਿੰਨੇ ਬੱਚਿਆਂ ਨੇ ਇਸ ਤੇ ਪਾਰਟਿਸਿਪੇਟ ਕੀਤਾ?
ਅੱਜ ਸਰ 30 ਤੋਂ 35 ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਅਸੀਂ ਕੰਪੀਟੀਸ਼ਨ ਦੇ ਵਿੱਚ ਜਿਹੜੇ ਆ ਵਿਨਰ ਅਨਾਉਂਸ ਕੀਤੇ ਆ, ਫਸਟ, ਸੈਕਿੰਡ ਔਰ ਥਰਡ। ਤਾਂ ਉਹਨਾਂ ਵਿੱਚੋਂ ਇੱਕ ਸਰਪ੍ਰਾਈਜ਼ ਵੀ ਕੱਢਿਆ ਹੈ, ਬਹੁਤ ਹੀ ਛੋਟੀ ਉਮਰ ਦਾ ਬੱਚਾ, ਬਹੁਤ ਹੀ ਛੋਟੀ ਹਾਈਟ ਦਾ ਬੱਚਾ, ਤਾਂ ਉਸਨੇ ਵੀ ਬਹੁਤ ਅੱਛਾ ਜਜ਼ਬਾ ਦਿਖਾਇਆ ਔਰ ਉਸ ਨੂੰ ਵੀ ਅਸੀਂ ਕਾਫੀ ਅੱਛਾ ਰਿਸਪੌਂਸ ਦਿੱਤਾ, ਤਾਂ ਜੋ ਬੱਚੇ ਅੱਗੇ ਤੋਂ ਕੰਪੀਟੀਸ਼ਨਾਂ ਦੇ ਵਿੱਚ ਜਲਦੀ ਤੋਂ ਜਲਦੀ ਉਤਰ ਕੇ ਪੰਜਾਬ ਦਾ ਵੀ ਨਾਮ ਰੋਸ਼ਨ ਕਰਨ ਔਰ ਅੱਗੇ ਆਉਣ।
ਸਰ, ਅੱਗੇ ਤੋਂ ਵੀ ਤੁਸੀਂ ਇਸ ਤਰ੍ਹਾਂ ਦੇ ਕੰਪੀਟੀਸ਼ਨ?
ਇਸ ਤਰ੍ਹਾਂ ਦੇ ਕੰਪੀਟੀਸ਼ਨ ਅਲਾਇੰਸ ਕਲੱਬ ਦੇ ਦੁਆਰਾ ਬਹੁਤ ਸਾਰੇ ਹੋਰ ਤਰ੍ਹਾਂ ਦੇ ਵੀ ਕਰਵਾਏ ਜਾ ਰਹੇ ਆ। ਅਲਾਇੰਸ ਕਲੱਬ ਹਮੇਸ਼ਾ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਬਹੁਤ ਹੀ ਅੱਗੇ ਬਹੁਤ ਅੱਛੇ ਉਪਰਾਲੇ ਕਰਦਾ ਚਲਾ ਜਾ ਰਿਹਾ ਹੈ। ਅਸੀਂ ਇਸ ਤਰ੍ਹਾਂ ਦੇ ਅਕਸਰ ਕੰਪੀਟੀਸ਼ਨਸ ਔਰ ਬਹੁਤ ਸਾਰੀਆਂ ਸੇਵਾਵਾਂ, ਜਿਵੇਂ ਕਿ ਲਾਸਟ ਵਾਰ ਅਸੀਂ ਇੱਕ ਹੈਂਡੀਕੈਪਸ ਔਰ ਬਾਕੀਆਂ ਦੇ ਵਾਸਤੇ ਅਸੀਂ ਕੈਂਪ ਆਰਗੇਨਾਈਜ਼ ਕੀਤਾ ਸੀ, ਜਿਸ ਦੇ ਵਿੱਚ 35 ਲੱਖ ਤੋਂ ਜ਼ਿਆਦਾ ਦਾ ਸਮਾਨ ਅਸੀਂ ਡਿਸਟ੍ਰੀਬਿਊਟ ਕੀਤਾ। ਤਾਂ ਅਲਾਇੰਸ ਕਲੱਬ ਦਾ ਵੀ ਬਹੁਤ ਸਾਥ ਰਿਹਾ ਹੈ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਸੋ Thank you.
ਬੇਟਾ ਜੀ, ਅੱਜ ਖੇਡ ਮੁਕਾਬਲੇ ਹੋਏ ਆ ਪਤੰਗਾਂ ਦੇ, ਉਹਦੇ ਵਿੱਚ ਤੁਹਾਨੂੰ ਫਸਟ ਇਨਾਮ ਮਿਲਿਆ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਜੀ ਐ ਬਸ ਫਸਟ ਇਨਾਮ ਮਿਲਿਆ ਤੇ ਬਹੁਤ ਵਧੀਆ ਲੱਗ ਰਿਹਾ।
ਇਹ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਬੱਚਿਆਂ ਨੂੰ ਵੀ ਚਾਈਨਾ ਡੋਰ ਵਰਤਣੀ ਚਾਹੀਦੀ ਹੈ ਕਿ ਨਹੀਂ?
ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ, ਉਹ ਬਹੁਤ ਐ ਹਾਨੀਕਾਰਕ ਆ ਬੰਦਿਆਂ ਲੋਕਾਂ ਵਾਸਤੇ ਕਿ ਐ ਬਹੁਤ ਐ ਹੁੰਦੇ ਆ ਕਿ ਐਕਸੀਡੈਂਟ ਜਿਨ੍ਹਾਂ 'ਚ ਲੋਕਾਂ ਦੀ ਗਰਦਨਾਂ ਵੱਢੀਆਂ ਜਾਂਦੀਆਂ, ਹੱਥ ਪੈਰ ਵੱਢੇ ਜਾਂਦੇ ਆ ਚਾਈਨੀਜ਼ ਡੋਰ ਨਾਲ। ਇੰਡੀਅਨ ਡੋਰ ਵਰਤੋ, ਬਹੁਤ ਵਧੀਆ। ਇੰਡੀਅਨ ਡੋਰ ਚਾਈਨੀਜ਼ ਡੋਰ ਨੂੰ ਆਰਾਮ ਨਾਲ ਕੱਟ ਦਿੰਦੀ ਹੈ।
ਜੋ ਚਾਈਨਾ ਡੋਰ ਨਾਲ ਬੱਚੇ ਮਰ ਰਹੇ ਆ, ਉਹਨਾਂ ਵਾਸਤੇ ਤੁਸੀਂ ਦੋ ਲਫ਼ਜ਼ ਕੋਈ ਕਹਿਣਾ ਚਾਹੋਗੇ?
ਉਹਨਾਂ ਵਾਸਤੇ ਚਾਈਨੀਜ਼ ਡੋਰ ਨਾ ਕਿ ਉਹ ਚਾਈਨੀਜ਼ ਡੋਰ ਨਾ ਵਰਤਣ।
ਮਾਂ-ਬਾਪ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਕਿ
ਬਈ ਚਾਈਨਾ ਡੋਰ ਦੇ ਵਾਸਤੇ ਮਾਪੇ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਚਾਈਨੀਜ਼ ਡੋਰ ਕੀ ਮਾਂ ਬਾਪ ਨੂੰ ਬਸ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਆਪਣੇ ਬੱਚੇ ਨਾਲ ਵੇਖੋ ਕਿ ਜਾਂ ਤਾਂ ਉਹਨੂੰ ਪਤੰਗ ਉਡਾਉਣ ਤੋਂ, ਜੇ ਉਹਨੂੰ ਉਡਾਣ ਦੇ ਰਹੇ ਹੋ ਤਾਂ ਫਿਰ ਉਹਨੂੰ ਕਹੋ ਕਿ ਇੰਡੀਅਨ ਡੋਰ ਨਾਲ ਹੀ ਉਡਾਣੀ ਆ।
ਇੱਕ ਜੋ ਬੱਚੇ ਤੀਸਰੀ ਮੰਜ਼ਲ ਤੇ ਜਾਂ ਦੂਸਰੀ ਮੰਜ਼ਲ ਤੇ ਚੜ੍ਹ ਕੇ ਡਿੱਗਦੇ ਆ, ਸੱਟਾਂ ਫੇਟ ਵੱਜਦੀ ਹੈ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿੱਥੇ ਪਤੰਗ ਉਡਾਉਣੀ ਚਾਹੀਦੀ ਹੈ?
ਉਹਨਾਂ ਵਾਸਤੇ ਕਹਿਣੀ ਚਾਹੀਦੀ ਹੈ ਕਿ ਜੇ ਤੁਸੀਂ ਉਡਾ ਰਹੇ ਆ ਤਾਂ ਆਪਣੇ ਤੋਂ ਕੋਈ ਐ ਵੱਡੇ ਨੂੰ ਆਪਦੇ ਨਾਲ ਰੱਖੋ, ਜਾਂ ਫਿਰ ਜੇ ਤੁਸੀਂ ਘਰੇ ਇਕੱਲੇ ਹੋ ਤਾਂ ਫਿਰ ਤੁਸੀਂ ਪਤੰਗ ਕਿਤੇ ਨੀਚੇ ਉਡਾ ਲਓ, ਐ ਕਿ ਜਿੱਥੇ ਜੇ ਤੁਸੀਂ ਡਿੱਗ ਵੀ ਜਾਓ ਤਾਂ ਤੁਹਾਨੂੰ ਚੋਟ ਨਾ ਲੱਗੇ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.